ਉਸੋ ਵਾਂਗਰੇ ਦੀ ਡਿਸਟ੍ਰਿਕਟ ਮਾਰਕੀਟ ਤੇ ਹੈਗੇ ਨੇ ਨਗਰ ਕੌਂਸਲ ਡੜਬਾ ਦੇ ਵਿੱਚ ਬਹੁਤ ਭਾਰੀ ਮੰਗ ਸੀ ਕਿਉਂਕਿ ਜਿਹੜਾ ਕੂੜਾ ਕਰਕਟਰ ਸੀ ਉਹਨੂੰ ਇਕੱਠੇ ਕਰਨ ਲਈ ਕੋਈ ਜਿਹੜਾ ਹੈਗਾ ਸਾਡੇ ਕੋਲੇ ਵਹੀਕਲ ਨਹੀਂ ਸੀਗਾ ਅੱਜ ਇੱਕ ਵਹੀਕਲ ਸਪਰਦ ਕੀਤਾਗਾ ਸੋ ਆਉਣ ਵਾਲੇ ਸਮੇਂ ਚ 5 ਹੋਰ ਵਹੀਕਲ ਜਿਹੜੇ ਨੇਗੇ ਉਹ ਨਗਰ ਕੌਂਸਲ ਡੜਬਾ ਤੇ ਜਾਣਗੇ ਇਸੇ ਤਰ੍ਹਾਂ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਲਈ ਮਸ਼ੀਨ ਆ ਬਹੁਤ ਵੱਡੀ ਮਸ਼ੀਨ ਆ ਕਿ ਲਗਭਗ 39 ਲੱਖ ਰੁਪਏ ਦੀ ਮਸ਼ੀਨ ਆ ਜੀ ਸੋ ਇਹਦੇ ਆਉਣ ਵਾਲੇ ਸਮੇਂ ਵਿੱਚ ਇਹਦੇ ਨਾਲ ਜਿਹੜਾ ਇਹ ਹੋਊਗਾ ਕਿ ਸੀਵਰੇਜ ਦੀ ਜਿਹੜੀ ਸਮੱਸਿਆ ਆ ਗਈ ਕਿਤੇ ਵੀ ਨਗਰ ਕੌਂਸਲ ਡਿੜਬਾ ਦੇ ਵਿੱਚ ਕੋਈ ਵੀ ਸਮੱਸਿਆ ਦੀ ਆਊਗੀ ਸਾਰਾ ਸੀਵਰੇਜ ਜਿਹੜਾ ਉਹ ਅੱਛੇ ਤਰੀਕੇ ਦੇ ਨਾਲ ਸਾਫ਼ ਤਰੀਕੇ ਦੇ ਨਾਲ ਹੋਊਗਾ ਔਰ ਡਿੜਬਾ ਜਿਹੜਾ ਹੈਗਾ ਮੈਂ ਸਮਝਦਾ ਪੰਜਾਬ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਜਿਹੜਾ ਉਹ ਬਣਨ ਜਾ ਰਿਹਾ ਹੈ ਡਿੜਬਾ ਦੇ ਵਿੱਚ ਹੋਰ ਸਰਕਾਰੀ ਕੀ ਪ੍ਰੋਜੈਕਟਾਂ ਬਾਰੇ ਅੱਜ ਜਾਣਕਾਰੀ ਦਿੱਤੀ ਆ ਲੋਕਾਂ ਨੂੰ ਕੀ ਕੁਝ ਜਿਹੜਾ ਹੈਗਾ ਤੁਸੀਂ ਦੱਸਿਆ ਕਿਨੇ ਲਾਗਤ ਨਾਲ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈ ਜਿਹੜਾ ਸ਼ਹਿਰ ਲਗਭਗ 10 ਕਰੋੜ ਦੀ ਲਾਗਤ ਦੇ ਨਾਲ ਸਾਡਾ ਜਿਹੜਾ ਮਿਨੀ ਸੈਕਟਰੀਏਟ ਕਹਿ ਲਈਏ ਸਾਡੇ ਐਸਡੀਐਮ ਸਾਹਿਬ ਦਾ ਦਫਤਰ ਕਹਿ ਰਿਹਾ ਉਹ ਬਣ ਰਿਹਾਗਾ ਸੋ ਉਹਦੇ ਵਿੱਚ ਸਾਡੇ ਐਸਡੀਐਮ ਸਾਹਿਬ ਦਾ ਦਫਤਰ ਡੀਐਸਪੀ ਸਾਹਿਬ ਦਾ ਦਫਤਰ ਇਸੇ ਤਰ੍ਹਾਂ ਸੀਡੀਪੀਓ ਬੀਡੀਪੀਓ ਤਹਿਸੀਲਦਾਰ ਉਹ ਸਾਰੇ ਦਫਤਰ ਇੱਕੋ ਛੱਤ ਹਲੇ ਇਕੱਠੇ ਹੋਣਗੇ ਸੋ ਮੈਸਰਬੰਦਾ ਬਹੁਤ ਵੱਡੀ ਡਿਮਾਂਡ ਸੀ ਕਿ ਸਾਰਿਆਂ ਨੂੰ ਕਦੇ ਕਿਸੇ ਨੂੰ ਸਾਨੂੰ ਤੂਰਬੰਜਾਰੇ ਜਾਣਾ ਪੈਂਦਾ ਸੀ ਬੀਡੀਪੀਓ ਸਾਹਿਬ ਕੋਲੇ ਤਹਿਸੀਲਦਾਰ ਸਾਹਿਬ ਕੋਲੇ ਦਰਬੇ ਆਉਣਾ ਪੈਂਦਾ ਸੀ ਔਰ ਸੀਡੀਪੀਓ ਸਾਹਿਬ ਕੋਲੇ ਮਰਦ ਖੇੜੇ ਜਾਣਾ ਪੈਂਦਾ ਸੀ ਲਗ ਲਗ ਦਫਤਰ ਸੀਗੇ ਔਰ ਐਸਡੀਐਫ ਸਾਹਿਬ ਜਿਹੜਾ ਸਾਡੇ ਡੀਐਸਪੀ ਸਾਹਿਬ ਨੇ ਇਹਨਾਂ ਦਾ ਦਫਤਰ ਸੁਧਰ ਕਰਾਡ ਸੀਗਾ ਉਹ ਸਾਰੇ ਦਫਤਰ ਜਿਹੜੇ ਦੇ ਇੱਕ ਛੱਤ ਹਲੇ ਇਕੱਠੇ ਹੋਣਗੇ ਸੋ 10 ਕਰੋੜ ਦੀ ਲਾਗਤ ਦੇ ਨਾਲ ਸਾਡਾ ਕੰਪਲੈਕਸ ਬਣ ਰਿਹਾ ਹੈਗਾ ਜਿਹੜਾ ਮੈਸਰਬੰਦਾ ਮਈ ਜਾਂ ਜੂਨ ਤੱਕ ਬਣ ਕੇ ਤਿਆਰ ਹੋ ਜਾਊਗਾ ਉਹਦੀ ਵੀ ਸਾਡੀ ਪ੍ਰੋਪੋਜ਼ਲ ਆ ਉਹ ਲਗਭਗ ਤਿਆਰ ਆ ਗਈ ਬੜੀ ਜਲਦੀ ਉਹਦਾ ਵੀ ਅਸੀਂ ਨੀ ਪੱਤਾ ਰੱਖਾਂਗੇ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਵਾਲਾ ਕੌਰੀਆਂ ਵਾਲਾ ਸਾਡਾ ਸਿਵਲ ਹਸਪੀਟਲ ਆ ਉਹਦੀ ਵੀ ਲਗਭਗ ਸਾਰਾ ਟੈਂਡਰ ਪ੍ਰਕਿਰਿਆ ਜਿਹੜੀ ਉਹ ਜਾਰੀ ਆ ਗਈ ਥੋੜੇ ਦਿਨਾਂ ਤੱਕ ਟੈਂਡਰ ਪ੍ਰਕਿਰਿਆ ਪੂਰੀ ਹੋ ਜੂ ਜਦੋਂ ਟੈਂਡਰ ਪ੍ਰਕਿਰਿਆ ਪੂਰੀ ਹੋ ਗਈ ਉਸ ਤੋਂ ਬਾਅਦ ਉੱਥੋਂ ਵੀ ਇੱਕ ਬੜਾ ਅੱਛਾ ਸ਼ਾਨਦਾਰ ਜਿਹੜਾ ਹਸਪੀਟਲ ਆ ਉਹ ਪਿੰਡ ਕੌਰੀਆਂ ਚ ਜਿਹੜਾ ਬਣੂਗਾ ਸਰ ਜਿਸ ਤਰ੍ਹਾਂ ਹੈਗਾ ਜੀ ਐਜੂਕੇਸ਼ਨ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਬਹੁਤ ਸਾਰੀ ਚਰਚਾ ਵੀ ਕਰਦੇ ਹੋ ਸਰਕਾਰ ਦੇ ਵਿੱਚ ਕੋਈ ਖਾਸ ਬਜਟ ਜਿਹੜਾ ਹੈ ਬਿਲਕੁਲ ਬਜਟ ਜਿਹੜਾ ਹੁਣ ਆਉਣਾਗਾ ਸਾਡੀ ਬਜਟ ਦੀ ਤਿਆਰੀ ਹੋ ਰਹੀ ਹੈਗੀ ਸੋ ਬਿਲਕੁਲ ਇਸ ਵਾਰ ਫੇਰ ਵੀ ਜਿਹੜਾ ਬਜਟ ਜਿਹੜਾ ਅਸੀਂ ਉਹ ਵੀ ਜਿਹੜਾ ਐਜੂਕੇਸ਼ਨ ਨੂੰ ਧਿਆਨ ਚ ਰੱਖ ਕੇ ਬਣਾਵਾਂਗੇ ਸਾਡਾ ਕਿਉਂਕਿ ਪ੍ਰਾਇੋਰਟੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਚ ਚੱਕਣ ਤੋਂ ਪਹਿਲਾਂ ਅਸੀਂ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਸਹਿ ਸਹੂਲਤਾਂ ਸਿੱਖਿਆ ਸਹੂਲਤਾਂ ਜਿਹੜੀਆਂ ਲਗੀਆਂ ਸਿੱਖਿਆ ਦੇ ਪ੍ਰਸਾਰ ਦਾ ਅਸੀਂ ਜ਼ਿਆਦਾ ਜ਼ੋਰ ਦੇਵਾਂਗੇ ਸੋ ਸਾਰਾ ਜਿਹੜਾ ਫੋਕਸ ਇਸ ਤੇ ਰਹਿਣ ਵਾਲਾ ਕੁਸ਼ੂ ਜਿਹੜਾ ਹੈਗਾ ਜੀ ਸਟੂਡੈਂਟਾਂ ਨੇ ਮੰਗ ਵੀ ਹੈ ਜੀ ਕਿ ਸਾਡੇ ਕੋਰਸਾਂ ਦੇ ਲਈ ਕੋਈ ਰਵੇ ਇਲਾਕੇ ਦੇ ਵਿੱਚ ਕੋਈ ਖਾਸ ਪ੍ਰਬੰਧ ਕੀਤਾ ਜਾਵੇ ਜੀ ਕੋਈ ਕਾਲਜ ਆ ਬਿਲਕੁਲ ਜੀ ਜਿੱਥੇ ਜਿੱਥੇ ਵੀ ਸਾਨੂੰ ਕੋਈ ਧਿਆਨ ਚਾ ਰਹੀ ਹੈ ਮੰਗਾ ਅਸੀਂ ਸਾਰੀਆਂ ਮੰਗਾਂ ਨੂੰ ਬੜੇ ਅچھے ਤਰੀਕੇ ਦੇ ਨਾਲ ਠੀਕ ਕਰ ਰਹੇ ਇਸ ਸਾਡਾ ਹੈ ਜੀ ਜਿਹੜੇ ਲਗਭਗ 39 ਲੱਖ ਰੁਪਏ ਦਾ ਸਾਡੇ ਕੋਲ ਸੈਕਸ਼ਨ ਟੈਂਕਰ ਹੈਗਾ ਸਰ ਇਹ ਤੇ 7 ਲੱਖ ਰੁਪਏ ਦਾ ਸਾਡੇ ਕੋਲ ਹੈਗਾ ਟਿੱਪਰ ਜਿਹੜੇ ਕਿ ਡੋ ਟੂ ਡੋਰ ਕਲੈਕਸ਼ਨ ਵਾਸਤੇ ਆ ਕੂੜੇ ਵਾਸਤੇ ਤੇ ਪੰਜ ਗੱਡੀਆਂ ਸਾਨੂੰ ਪੈਸੇ ਸਾਨੂੰ ਹੋਰ ਵੀ ਮਿਲਗੇ 40 ਲੱਖ ਰੁਪਈਆ ਉਹਦੇ ਜੇ ਅਸੀਂ ਮਤਲਬ 5 ਟਿੱਪਰ ਅਸੀਂ ਹੋਰ ਲੈਣੇ ਆ ਜਿਹਦੇ ਨਾਲ ਕੀ ਹੈ ਘਰ ਤੋਂ ਘਰ ਸਾਰਾ ਕੂੜਾ ਉਠਾਇਆ ਜਾਊਗਾ ਇਸ ਤਰ੍ਹਾਂ ਗੰਦਗੀ ਤੇ ਕਾਫੀ ਕੰਟਰੋਲ ਹੋ ਜਾਏਗਾ ਇਹ ਕਿੰਨਾ ਕੁ ਫਾਇਦਾ ਬਹੁਤ ਫਾਇਦਾ ਹੋਣਾ ਜੀ ਪਹਿਲੀ ਗੱਲ ਤਾਂ ਅਸੀਂ ਤੇ ਕੰਪਾਰਟਮੈਂਟ ਬਣਾਏ ਆ ਗੱਡੀ ਦੇ ਵਿੱਚ ਗਿੱਲੇ ਕੂੜੇ ਵਾਸਤੇ ਵੱਖਰੇ ਤੇ ਸੁੱਕੇ ਕੂੜੇ ਵਾਸਤੇ ਵੱਖਰੇ ਤਾਂ ਕਿ ਗਿੱਲੇ ਕੂੜੇ ਤੋਂ ਅਸੀਂ ਖਾਦ ਬਣਾ ਸਕੀਏ ਸੁੱਕਾ ਕੂੜਾ ਜਿਹੜਾ ਹੈਗਾ ਸਾਡਾ ਐਮ ਆਰ ਐਫ ਸੜਕ ਬਣਿਆ ਹੋਇਆ ਹੈਗਾ ਇੱਕ ਇੱਕ ਐਮ ਆਰ ਐਫ ਅਸੀਂ ਹੋਰ ਵੀ ਬਣਵਾ ਰਹੇ ਆ ਤੇ ਉਹਦੇ ਵਿੱਚ ਸੁੱਕਾ ਕੂੜਾ ਸਾਰਾ ਉਹਦੇ ਵਿੱਚ ਮੈਨੇਜ ਕਰਕੇ ਰੱਖਿਆ ਜਾਵੇਗਾ ਜਿਵੇਂ ਗੱਤਾ ਵੱਖਰਾ ਰੱਖ ਤੇ ਪਲਾਸਟਿਕ ਵੱਖਰਾ ਤੇ ਇਸ ਤਰ੍ਹਾਂ ਕਰਕੇ ਜਿਹੜਾ ਗਿੱਲਾ ਕੁੜੀ ਦੇ ਖਾਦ ਬਣ ਜਾਏਗੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਇਹਨੂੰ ਮਤਲਬ ਕਿ ਗੰਦਗੀ ਜਿਹੜੀ ਆ ਸਾਰੀ ਸ਼ਹਿਰ ਦੀ ਖਤਮ ਕਰ ਦਈਏ ਮਤਲਬ ਗਾਰਵੀ ਫ੍ਰੀ ਸਿਟੀ ਇਹਨੂੰ ਡਿਕਲੇਅਰ ਕਰ ਸਰ ਬਹੁਤ ਮੈਡੀ ਜਗਾ ਤੇ ਅਜੇ ਵੀ ਕਈ ਜਗ੍ਹਾ ਤੇ ਕੂੜਾ ਜੰਦਾ ਹੈਗਾ ਬਾਹਰ ਸੁੱਟਿਆ ਜਾਂਦਾ ਹੈ ਢੇਰ ਲੱਗੇ ਹੋਏ ਨੇ ਕੀ ਲੱਗਦਾ ਹੈ ਕਿ ਕਰਮਚਾਰੀਆਂ ਦੀ ਘਾਟ ਹੈ ਕਿ ਆ ਜਾਂ ਕੋਈ ਨਹੀਂ ਕੂੜਾ ਤਾਂ ਸਾਡਾ ਡੇਲੀ ਡੋਰ ਡੋਰ ਕਲੈਕਟ ਹੋ ਰਿਹਾ ਹੈਗਾ ਪਰੰਤੂ ਲੋਕਾਂ ਚ ਅਸੀਂ ਅਵੇਅਰ ਵੀ ਕਰ ਰਹੇ ਆ ਪਬਲਿਕ ਨੂੰ ਵਾਰ ਤੋਂ ਵਾਰ ਵੀ ਤੁਸੀਂ ਕੂੜਾ ਜਿਹੜਾ ਹੈ ਬਾਹਰ ਨਾ ਸੁੱਟੋ ਸਾਡੇ ਕਰਮਚਾਰੀਆਂ ਨੂੰ ਦੋ ਸਫਾਈ ਕਰਮਚਾਰੀ ਸਾਡੇ ਜਾਂਦੇ ਆ ਗਿੱਲਾ ਉਹਨਾਂ ਵੱਖਰਾ ਦਿਓ ਤੇ ਸੁੱਕਾ ਵੱਖਰਾ ਦਿਓ ਸਾਡੀ ਮਹੀਮ ਪੂਰੀ ਜਾਰੀ ਹੈ ਮੇਰਾ ਮੇਰੇ ਮੋਟੀਵੇਟਰਸ ਕਮਿਊਨਿਟੀ ਫੈਸਿਲੀਟੇਟਰ ਡੋਰ ਟੂ ਡੋਰ ਜਾ ਕੇ ਵੀ ਸਮਝਾ ਰਹੇ ਹਾਂ ਅਸੀਂ ਪਬਲਿਕ ਨੂੰ ਸਾਨੂੰ ਆਸ ਹੈ ਕਿ ਫਿਊਚਰ ਦੇ ਵਿੱਚ ਵੀ ਇਹ ਵੀ ਠੀਕ ਹੋ ਜਾਏਗਾ ਮੰਤਰੀ ਸਾਹਿਬ ਪਹੁੰਚੇ ਤੇ ਉਹਨਾਂ ਨਾਲ ਵਿਸ਼ੇਸ਼ ਵੀ ਮੰਗ ਰੱਖੀਏ ਤੁਸੀਂ ਕਿ ਕਮੇਟੀ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਤੇ ਹਾਂਜੀ ਸਾਡੇ ਮੰਤਰੀ ਸਾਹਿਬ ਤੋਂ ਸਾਨੂੰ ਪਹਿਲਾਂ ਹੀ ਸਾਨੂੰ ਜੋ ਮੰਗਿਆ ਜੀ ਸਾਨੂੰ ਉਸ ਤੋਂ ਪਹਿਲਾਂ ਵੱਧ ਦੇਗੇ ਸੰਤਾ ਸੰਤਾ ਮੰਗੇ ਬਲ ਕੇ ਤਿੰਨ ਸੀ ਸਾਨੂੰ ਪੰਜ ਦੇ ਦਿੱਤੇ ਸੰਤਾ ਹਾਂਜੀ ਸੰਤਾ ਸਾਡੇ ਮਤਲਬ ਪੂਰੀ ਕੰਮ ਆਲਰੇਡੀ ਪਹਿਲਾਂ ਹੀ ਕੰਮ ਕਾਫੀ ਚੱਲ ਰਹੇ ਹੈ ਕੋਈ ਕੋਈ ਸਰ ਐਸਟਰੋ ਨਿਊ ਮਸ਼ੀਨਰੀ ਦੀ ਜ਼ਰੂਰਤ ਤੋਂ ਲੁਕ ਟੈਕ ਬੈਟਰੀ ਹੈ ਕਿ ਜਿਸ ਬਿਗੇਲ ਜਿਹੜਾ ਹੈਗਾ ਕਮੇਟੀ ਤੋਂ ਮੰਨ ਲਓ ਕੰਮ ਨਹੀਂ ਹੋ ਰਿਹਾ ਜਾਂ ਉਹਦੀ ਡਿਮਾਂਡ ਹੈਗੀ ਹੈ ਤੁਹਾਡੀ ਨਹੀਂ ਨਹੀਂ ਹੁਣ ਤਾਂ ਮਸ਼ੀਨ ਸਾਡੀ ਪੂਰੀ ਆ ਗਈ ਜਿਹੜੇ ਮਾਰਬਟੇ ਕਮੀ ਪੇਸ਼ੀ ਰਹਿ ਗਈ ਉਹ ਅਸੀਂ ਕੈਂਡਰ ਲਗਾ ਰਹੇ ਹਾਂ